ਕੀ ਨਾਮ ਹੈ ਜੀ?
ਭਾਜੀ,
ਭਾਜੀ, ਆ ਛੱਡ ਦਿਓ, ਮਾਈਕ ਲੱਗੇ ਹੋਏ ਆ।
ਆ ਵੀਰੇ ਦਾ ਲਾਓ ਜੀ।
ਇਹ ਲਾ ਕੇ ਸੱਤ ਪਰੇ ਕਰੋ ਤੁਸੀਂ। ਥੋੜਾ ਅੱਗੇ ਆਓ ਭਾਈ, ਅੱਗੇ ਆਓ, ਥੋੜਾ ਹੋਰ ਆ ਜਾਓ।
ਭਾਜੀ, ਕੀ ਨਾਮ ਹੈ ਤੁਹਾਡਾ?
ਭਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਿੰਦਰ ਸਿੰਘ ਜੀ।
ਕਿੱਥੇ ਰਹਿਣ ਵਾਲੇ ਜੀ?
ਮੈਂ ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ। ਕੀ ਕੰਮ ਕਰਦੇ ਹੋ ਜੀ?
ਹਾਂਜੀ।
ਕੀ ਕੰਮ
ਮੈਂ ਆਪਣੇ ਫਾਦਰ ਦੇ ਨਾਲ ਬਿਜ਼ਨਸ ਹਾਂ ਜੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਲੁਧਿਆਣਾ ਆ ਕੇ ਟਿਕਟ ਪਾਈ ਅੱਜ, ਕਹਿੰਦਾ ਗਾਂਧੀ ਬ੍ਰਦਰ।
ਐਕਚੁਅਲੀ ਮੇਰੇ ਇਨ-ਲਾਜ਼ ਹੈ ਜੀ ਇੱਥੇ, ਤੇ ਅੱਜ ਮੈਂ ਉਹਨਾਂ ਕੋਲ ਕੋਈ ਜ਼ਰੂਰੀ ਕੰਮ ਆਇਆ ਸੀਗਾ। ਅਸੀਂ ਇੱਥੇ ਨਾਲ ਦੀ ਰੋਡ ਤੇ ਆਏ ਸੀਗੇ। ਮੇਰਾ ਬੇਟਾ ਕਹਿੰਦਾ ਪਾਪਾ, ਮੈਂ ਕੁਦਰਤੀ ਮੇਰੇ ਸਿਸਟਰ ਇਨ ਲਾਅ ਨਾਲ ਸੀਗੇ, ਤੇ ਉਹ ਮੈਨੂੰ ਕਹਿੰਦੇ ਜੀਜੂ ਤੁਸੀਂ ਦੀਵਾਲੀ ਬੰਪਰ ਦੇਖਿਆ? ਮੈਂ ਕਿਹਾ ਹਾਂ, ਮੈਂ ਸੁਣਿਆ ਤਾਂ ਬਹੁਤ ਹੈ ਯਾਰ, ਤੇ ਕਿੱਦਾਂ ਕਰੀਏ? ਮੈਨੂੰ ਕਹਿੰਦੀ ਜੀਜੂ ਤੁਸੀਂ ਟਰਾਈ ਕਰੋ ਤਾਂ ਇੱਕ ਵਾਰੀ। ਮੇਰਾ ਬੇਟਾ ਮਗਰ ਪੈ ਗਿਆ, ਮੈਨੂੰ ਕਹਿੰਦਾ ਹੁਣੇ ਜ਼ਰੂਰ ਲੈਣਾ ਪਾਪਾ ਆਪਾਂ। ਤੇ ਆ ਅੰਕਲ ਬੈਠੇ ਸੀ, ਉਹਨਾਂ ਨੇ ਹੈਂਕੀ ਬੰਨੇ। ਮੈਂ ਕਿਹਾ ਅੰਕਲ ਕਿਹੜੀਆਂ ਟਿਕਟਸ ਹੈਗੀਆਂ ਜੀ? ਕਹਿੰਦੇ ਆ ਹੈਗੀਆਂ ਲਾਸਟ 5 ਬਚੀਆਂ ਜੀ ਸਾਡੇ ਕੋਲ ਟਿਕਟਸ। ਤੇ ਮੈਂ ਬੇਟੇ ਨੂੰ ਪੁੱਛਿਆ, ਮੈਂ ਕਿਹਾ ਕਿਹੜੀਆਂ ਲੈਣੀਆਂ? ਕਹਿੰਦਾ ਪਾਪਾ ਸਾਰੀਆਂ ਲੈਣੀਆਂ। ਮੈਂ ਕਿਹਾ ਚੱਲ ਲੈ ਲਾ, ਕੋਈ ਗੱਲ ਨਹੀਂ। ਤੇ ਐਂਡ ਉਹਦੇ ਚੋਂ ਆ 1 ਕਰੋੜ ਦਾ ਪ੍ਰਾਈਜ਼ ਹੈ।
ਤੁਸੀਂ ਪਹਿਲੀ ਵਾਰ ਪਾਈ ਟਿਕਟ?
ਫਸਟ ਟਾਈਮ ਦੀ ਲਾਈਫ 'ਚ।
ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਮੇਸ਼ਾ ਬਿਗਨਰਸ ਲੱਕ ਹੁੰਦਾ ਨਾ ਜਿਹੜਾ, ਸ਼ੁਰੂਆਤੀ ਲੱਕ ਜਿਹਨੂੰ ਕਹਿੰਦੇ ਆ, ਉਹ ਬਹੁਤ ਕੰਮ ਕਰਦਾ। ਤੇ ਸਾਡੀ ਦੁਕਾਨ ਤੇ ਜਿਹੜੇ ਵੀ ਬੰਦੇ ਆਏ ਆ, ਕਈ ਨੇ ਕਿਸੇ ਨੇ ਪਹਿਲੀ ਵਾਰ ਪਾਈ ਸੀ ਤੇ ਕਿਸੇ ਨੇ ਦੂਜੀ ਵਾਰ ਤੇ ਕਿਸੇ ਨੇ ਤੀਜੀ ਵਾਰ। ਤੇ ਇੱਕ ਚੀਜ਼ ਹੋਰ ਕਹੂੰਗਾ, ਸੌਰੀ ਵੀਰੇ, ਇੱਕ ਚੀਜ਼ ਹੋਰ ਕਹੂੰਗਾ, ਜਿਹੜੇ ਆਪਾਂ ਕਰਦੇ ਆ ਨਾ ਵਹਿਮ, ਆਹ ਵਾਲਾ ਨੰਬਰ ਦੇ ਦਿਓ ਤੇ ਉਹ ਵਾਲਾ ਨੰਬਰ ਦੇ ਦਿਓ, ਆਪਾਂ ਨੰਬਰ ਲੈ ਕੇ ਆਏ ਸੀ ਕੋਈ?
ਕੁਛ ਵੀ ਨਹੀਂ ਜੀ, ਇਹਨਾਂ ਕੋਲ ਲਾਸਟ 5 ਟਿਕਟਸ ਪਈਆਂ ਸੀ। ਮੈਂ ਇਹਨਾਂ ਨੂੰ ਕਿਹਾ ਮੈਂ ਇਸ ਤੋਂ ਇਲਾਵਾ ਕੁਛ ਹੈਗਾ ਜੀ ਤੁਹਾਡੇ ਕੋਲ? ਕਹਿੰਦੇ ਨਹੀਂ, ਫਿਨਿਸ਼ ਹੈ ਜੀ, ਇਹ ਲਾਸਟ ਹੀ ਹੈ। ਬੇਟੇ ਮੇਰੇ ਨੇ ਸਾਰੀਆਂ ਫੜ ਲਈਆਂ। ਮੈਂ ਕਿਹਾ ਅੰਕਲ ਜੀ ਹੋਰ ਹੈ ਨਹੀਂ? ਕਹਿੰਦੇ ਹੈ ਨਹੀਂ ਜੀ। ਈਵਨ ਕਿ ਮੇਰੇ ਤੋਂ ਬਾਅਦ 4-5 ਬੰਦੇ ਖੜੇ ਸੀਗੇ ਨਾਲ ਲੈਣ ਨੂੰ। ਮੈਂ ਕਿਹਾ ਅੰਕਲ ਦੇ ਦਿਓ ਜੀ ਇਹਨੂੰ ਸਾਰੀਆਂ, ਤੇ ਐਂਡ ਅਸੀਂ ਪੇਮੈਂਟ ਦੇ ਦਿੱਤੀ।
ਗਾਂਧੀ ਬ੍ਰਦਰ ਨੂੰ ਕੀ ਕਹਿਣਾ ਚਾਹ ਰਹੇ ਹੋ?
ਅਸੀਂ 5:30 ਤੋਂ ਬਾਅਦ ਜੀ।
ਅਰੇ ਅੱਜ ਹੀ ਵਿਕੀ ਆ ਜੀ, 31 ਤਰੀਕ ਨੂੰ 5:30 ਤੋਂ ਬਾਅਦ ਵਿਕੀ ਆ।
ਲਾਸਟ 5 ਟਿਕਟ ਸੀਗੀਆਂ ਜੀ ਉੱਥੇ, ਤੇ ਉਸ ਤੋਂ ਇਲਾਵਾ ਕੋਈ ਟਿਕਟ ਨਹੀਂ ਸੀਗੀ।
ਭਾਜੀ, ਗਾਂਧੀ ਬ੍ਰਦਰ ਨੂੰ ਕੀ ਕਹਿਣਾ ਚਾਹ ਰਹੇ ਹੋ? ਜਿੱਥੋਂ ਟਿਕਟ ਖਰੀਦੀ ਹੈ ਗਾਂਧੀ ਬ੍ਰਦਰ ਤੋਂ, ਕੀ ਕਹਿਣਾ ਚਾਹ ਰਹੇ ਹੋ?
ਦੇਖੋ, ਪ੍ਰੈਕਟੀਕਲੀ ਗੱਲ ਕਰੀਏ ਤਾਂ ਜੋ ਕਹਿੰਦੇ ਉਹ ਹੈਗਾ ਜੀ, ਤੁਹਾਡੇ ਸਾਹਮਣੇ ਐਗਜ਼ਾਮਪਲ ਹੈ।
ਭਾਜੀ ਤਾਂ ਬੜਾ ਸੁਣਿਆ ਨਾਮ, ਹਮੇਸ਼ਾ ਸੁਣਦੇ ਰਹੇ ਆ, ਬੜੀਆਂ ਲੋਟਰੀਆਂ ਇਹਨਾਂ ਕੋਲ।
ਇਹ ਮੇਰੇ ਬ੍ਰਦਰ ਇਨ ਲਾਅ ਹੈ।
ਘਰੇ ਫੋਨ ਕੀਤਾ, ਕਿੰਨੀ ਖੁਸ਼ੀ ਹੈਗੀ ਆ?
ਬਹੁਤ ਖੁਸ਼ੀ ਹੈ ਭਾਜੀ।
ਦੇਖੋ ਭਾਜੀ।
ਭਾਜੀ, ਕਰੋੜ ਦੀ ਕੀ 10 ਲੱਖ ਦੀ ਵੀ ਜਿਹਦਾ ਨਿਕਲਿਆ ਉਹਨੂੰ ਵੀ ਬਹੁਤ ਖੁਸ਼ੀ ਹੋਣੀ ਹੈ। ਇਹ ਤਾਂ ਭੰਗੜੇ ਪਾਣਗੇ ਅੱਜ ਸਾਡੇ ਨਾਲ, ਢੋਲੀ ਬੁਲਾਏ ਅਸੀਂ। ਹਾਂਜੀ।
ਚਲੋ ਠੀਕ ਹੈ ਜੀ, thank you sir, thank you.
ਓਕੇ।
ਹਾਂਜੀ, ਮੈਂ ਦੱਸ ਦੇਣਾ ਜੀ ਹੁਣ ਮੈਂ। ਬਿਲਕੁਲ ਜੀ, ਬਹੁਤ ਖੁਸ਼ੀ ਹੈ। ਦੇਖੋ, ਕਰੋੜ ਦਾ ਇਨਾਮ ਆਇਆ, ਜਿਹਦਾ ਨਿਕਲਿਆ ਉਹਨੂੰ ਕਿੰਨੀ ਖੁਸ਼ੀ ਹੋਊਗੀ। ਸਾਨੂੰ ਤਾਂ ਇੰਨੀ ਖੁਸ਼ੀ ਹੈ ਕਿ ਕਹਿਣ ਦੀ ਕੋਈ ਹੱਦ ਹੀ ਨਹੀਂ, ਕਿਉਂਕਿ ਮਿਹਨਤ ਬਹੁਤ ਕੀਤੀ ਸੀ, ਮੈਂ ਪਹਿਲਾਂ ਵੀ ਕਿਹਾ, ਉਹਦਾ ਰਿਜ਼ਲਟ ਆਇਆ ਜੀ। ਕਰੋੜ ਰੁਪਏ ਦਾ ਇਨਾਮ ਆਇਆ ਤੇ ਇੱਕ 10 ਲੱਖ ਰੁਪਏ ਦਾ ਇਨਾਮ ਆਇਆ। ਤੇ ਉਮੀਦ ਕਰਦੇ ਆ ਜਿਹੜੀ ਕੱਲ ਡਰਾਅ ਹੈ ਨਾ 200 ਰੁਪਏ ਵਾਲੀ ਦਾ, ਉਹਦੇ 'ਚ ਵੀ ਚੌਕਾ ਛੱਕਾ ਕੋਈ ਵਾਜੇ, ਕੀ ਪਤਾ 1.5 ਕਰੋੜ ਦਾ ਇਨਾਮ ਆ ਜੇ, ਕੋਈ 10 ਲੱਖ ਦਾ ਆ ਜੇ, ਕੁਛ ਨਾ ਕੁਛ ਤਾਂ ਆਊਗਾ ਹੀ, ਖਾਲੀ ਤਾਂ ਨਹੀਂ ਜਾਂਦੇ, ਹਰ ਵੀਡੀਓ 'ਚ ਕਹੀਦਾ।
ਲੋਕੀ ਤੁਹਾਡੇ ਤੇ ਭਰੋਸਾ ਕਰਦੇ ਨੇ, ਉਮੀਦ ਤਾਂ ਪੂਰੇ ਵੀ ਉਤਰਦੇ ਹੋ ਤੁਸੀਂ।
ਬਿਲਕੁਲ ਜੀ, ਉਮੀਦ ਤੇ ਤਾਂ ਪੂਰੇ ਉਤਰਦੇ ਆ, ਪਰ ਦੁੱਖ ਉਦੋਂ ਲੱਗਦਾ ਜਦੋਂ ਲੋਕ ਕਿਸੇ ਸਾਡੀ ਫਰਾਡ ਵਾਲੀ ਵੀਡੀਓ ਦੇਖ ਕੇ, ਕੋਈ ਚੈਟ ਕਰਕੇ ਕਿਸੇ ਨਾਲ ਫੋਟੋ ਫੂਟੋ ਜੀ ਦੇਖ ਕੇ ਉਹਨੂੰ ਪੈਸੇ ਪਾ ਦਿੰਦੇ, ਝਾਂਸੇ 'ਚ ਆ ਜਾਂਦੇ ਆ। ਅਸੀਂ ਹਰ ਵੀਡੀਓ 'ਚ ਕਹਿੰਦੇ ਆ ਕਿ ਦੁਕਾਨਾਂ ਤੋਂ ਟਿਕਟਾਂ ਖਰੀਦੋ, ਫਿਜ਼ੀਕਲ ਟਿਕਟਾਂ। ਹੁਣ ਇਹਨਾਂ ਕੋਲ ਟਿਕਟ ਹੈ, ਉਹ ਤਾਂ ਵੈਲਿਊ ਹੈ। ਜੇ ਫੋਟੋ ਲੈ ਕੇ ਆ ਜਾਂਦੇ ਕਿ ਮੇਰੇ ਕੋਲ ਤਾਂ ਫੋਟੋ ਆਈ ਹੈ ਜੀ, ਉਹਦੀ ਕੋਈ ਵੈਲਿਊ ਨਹੀਂ ਹੋਣੀ ਸੀ। ਫਿਜ਼ੀਕਲ ਟਿਕਟ ਦੁਕਾਨਾਂ ਤੋਂ ਖਰੀਦੋ ਤੇ ਦੁਕਾਨਾਂ ਤੋਂ ਰਿਜ਼ਲਟ ਚੈੱਕ ਕਰਾਓ। ਇਹਨਾਂ ਨੇ ਵੀ ਦੁਕਾਨ ਤੇ ਆ ਕੇ ਚੈੱਕ ਕਰਾਇਆ, ਲਾਈਵ ਆਇਆ ਤੁਹਾਡੇ ਸਾਹਮਣੇ, ਮੈਂ ਤਾਂ ਨਹੀਂ ਬੁਲਾਇਆ, ਨਾ ਮੈਨੂੰ ਪਤਾ ਸੀ ਕਿਹਦੀ ਨਿਕਲੀ ਹੈ। ਇਹੀ ਪ੍ਰੋਸੈਸ ਹੈ ਲੋਟਰੀ ਦਾ। ਤੁਸੀਂ ਨੈਟ ਤੋਂ ਨਹੀਂ ਪਾਣੀ ਤੇ ਨੈਟ ਤੋਂ ਨਹੀਂ ਚੈੱਕ ਕਰਨਾ, ਦੁਕਾਨਾਂ ਖੁੱਲੀਆਂ ਹੀ ਤਾਂ ਹੀ ਹੈ ਕਿ ਤੁਸੀਂ ਸਹੀ ਜਗ੍ਹਾ ਤੇ ਜਾਓ।
ਕਿੰਨੇ ਬੰਦੇ ਨੂੰ ਕਰੋੜ ਦਾ ਇਨਾਮ ਦਿੱਤਾ?
ਬਹੁਤ ਸਾਰੇ ਲੋਕਾਂ ਦੇ ਨਾਮ ਨਿਕਲੇ ਆ, ਇਹ ਨਾਮ ਦੇਣ ਦਾ ਪ੍ਰੋਸੈਸ ਕਿੱਦਾਂ ਵਾ? ਪ੍ਰੋਸੈਸ ਕਿੱਦਾਂ ਹੋਊਗਾ, ਕਿੱਦਾਂ ਮਿਲੂਗਾ ਪੈਸਾ?
ਕਿੰਨੇ ਬੰਦੇ ਨੂੰ?
ਕਿੰਨੇ ਬੰਦਿਆਂ ਨੂੰ?
ਮੈਂ ਪਹਿਲਾਂ ਦੱਸਦਾ ਜੀ ਕਿ ਅੱਜ ਤੱਕ ਮੇਰੇ ਹਿਸਾਬ ਨਾਲ 14 ਤੋਂ 15 ਥੋੜੇ ਟਾਈਮ 'ਚ ਹੀ 2-3 ਸਾਲਾਂ 'ਚ ਕਰੋੜਪਤੀ ਬਣਾ ਚੁੱਕੇ ਆ ਤੇ ਹਲੇ ਸ਼ੁਰੂਆਤ ਕੀਤੀ ਹੈ। ਮੈਂ ਹਰ ਵੀਡੀਓ 'ਚ ਕਹਿੰਦਾ, ਹਲੇ ਗਾਂਧੀ ਬ੍ਰਦਰਸ ਛੋਟਾ ਹੈ, ਬੱਚਾ ਹੈ, ਹਲੇ ਇਹਨੇ ਵੱਡਾ ਹੋਣਾ 2-3 ਸਾਲ ਤੱਕ, ਜਦੋਂ ਤੁਹਾਨੂੰ ਥਾਂ ਥਾਂ ਬ੍ਰਾਂਚਾਂ ਦਿਖਣੀ ਹੈ। ਚਲੋ ਪਰਮਾਤਮਾ ਮਿਹਰ ਕਰੇ, ਜਿਵੇਂ ਜਿਵੇਂ ਜਿਹੜੇ ਬੋਲ ਬੋਲੇ ਸੱਚ ਹੋਣ, ਕਿਉਂਕਿ ਮੈਂ ਹਮੇਸ਼ਾ ਵਾਹਿਗੁਰੂ ਦਾ ਸਾਥ ਲੈ ਕੇ ਹੀ ਤੇ ਅਰਦਾਸ ਕਰਕੇ ਹੀ ਹਰ ਕੰਮ ਕਰਦਾ ਤੇ ਉਹਦੀ ਬਰਕਤ ਹੈ ਜੀ ਅੱਜ ਜੋ ਹੋਇਆ। ਡੈਡੀ ਨੇ ਵੀ ਬਹੁਤ ਮਿਹਨਤ ਕੀਤੀ, 12 ਸਾਲ ਦੀ ਉਮਰ ਤੋਂ ਕੰਮ ਕੀਤਾ ਸੀ, ਅੱਜ ਆਹ ਲੈਵਲ ਤੇ ਪਹੁੰਚੇ ਆ। ਦੁਸ਼ਮਣ ਵੀ ਬਹੁਤ ਬਣ ਗਏ ਨਜਾਇਜ਼ ਹੀ ਤੇ ਪਿਆਰ ਕਰਨ ਵਾਲੇ ਵੀ ਬਹੁਤ ਬਣ ਗਏ।
ਹਾਂਜੀ, ਜਿਨ੍ਹਾਂ ਨੇ ਨਹੀਂ ਕਿਸਮਤ ਅਜਮਾਈ ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ, ਜਿਨ੍ਹਾਂ ਨੇ ਦਸ ਆ ਰਹੇ ਨੇ,
ਜਿਨ੍ਹਾਂ ਨੇ ਕਿਸਮਤ ਅਜਮਾਈ ਹੈ ਜੀ, ਚਲੋ ਕੋਈ ਗੱਲ ਨਹੀਂ, ਬੈਟਰ ਲੱਕ ਨੈਕਸਟ ਟਾਈਮ ਕਹਿ ਸਕਦੇ ਹਾਂ।
ਜਿਹਨਾਂ ਨਹੀਂ ਅਜਮਾਈ ਹੁਣ ਤੱਕ?
ਹੁਣ ਤਾਂ ਸਮਾਂ ਨਿਕਲ ਗਿਆ, ਪਰ ਹਲੇ ਵੀ ਤੁਹਾਡੇ ਕੋਲ ਟਾਈਮ ਹੈਗਾ। ਲੋਟਰੀ 10 ਕਰੋੜ ਵਾਲੀ ਆ ਰਹੀ ਹੈ, ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਉਹਦੀ ਇੱਕ।
ਸਰ, ਜਿਹੜਾ ਪ੍ਰੋਸੈਸ ਆ ਪੇਮੈਂਟ ਦਾ, ਉਹ ਕੀ ਆ, ਕਿੱਦਾਂ ਮਿਲੂਗੀ ਹੁਣ
ਹਾਂਜੀ, 2-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ। ਕਲੇਮ ਫਾਰਮ ਜਮ੍ਹਾਂ ਕਰਨਾ ਪੈਂਦਾ, ਪੈਨ ਕਾਰਡ, ਆਧਾਰ ਕਾਰਡ, 3-4 ਨੋਟਰੀ ਅਟੈਸਟ ਫੋਟੋਆਂ ਲੱਗਦੀਆਂ, ਕੈਂਸਲ ਚੈੱਕ ਲੱਗਦਾ ਤੁਹਾਡੇ ਬੈਂਕ ਨੂੰ ਵੈਰੀਫਾਈ ਕਰਨ ਲਈ। ਇਸ ਤੋਂ ਇਲਾਵਾ ਇੱਕ ਕਲੇਮ ਫਾਰਮ ਲੱਗਦਾ ਜੀ। ਇਸ ਤੋਂ ਇਲਾਵਾ ਕੁਝ ਨਹੀਂ ਲੱਗਦਾ। ਵਿਨਰ ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ ਕਿ ਮੇਰਾ ਇਨਾਮ ਦਾ ਪ੍ਰੋਸੈਸ ਕਰਵਾ ਦਿਓ ਜਾਂ GST type ਕੁਝ ਵੀ, ਜੋ ਅੱਜ ਕੱਲ੍ਹ ਨੈਟ ਤੇ ਬਹੁਤ ਫਰਾਡ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਕਿਉਂਕਿ ਤੁਸੀਂ ਤਾਂ ਮੀਡੀਆ ਵਾਲੇ ਹੋ, ਇਹ ਸਾਡੇ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹਰ ਚੀਜ਼ ਦੀ। ਉਹ ਚੀਜ਼ ਤੋਂ ਤੁਹਾਨੂੰ ਮੈਂ ਅਪੀਲ ਕਰਦਾ, ਆਹ ਚੀਜ਼ ਜ਼ਰੂਰ ਚਲਾਇਓ ਕਿ ਫਰਾਡ ਤੋਂ ਬਚਣਾ ਹੈ। ਲੋਟਰੀ ਦਾ ਫਰਾਡ ਬਹੁਤ ਚੱਲ ਰਿਹਾ, ਉਸ ਤੋਂ ਬਚਣਾ ਜੀ। ਤੇ ਨੈਟ ਤੋਂ ਕੁਝ ਵੀ ਨਹੀਂ ਖਰੀਦਣਾ, ਦੁਕਾਨਾਂ ਤੋਂ ਖਰੀਦਣਾ ਤੇ ਦੁਕਾਨਾਂ ਤੋਂ ਚੈੱਕ ਕਰਾਉਣਾ।
ਕੁੱਲ ਮਿਲਾ ਕੇ ਕੁੱਲ।
ਕੀ ਅਪੀਲ ਕਰੋਗੇ ਤੇ ਕਿੱਥੇ ਕਿੱਥੇ ਬ੍ਰਾਂਚਾਂ ਤੁਹਾਡੀਆਂ?
ਸਾਡੀ 5 ਬ੍ਰਾਂਚਾਂ ਹੋ ਗਈਆਂ ਜੀ, 2026 ਦੇ ਵਿੱਚ 15 ਹੋ ਜਾਣਗੀਆਂ। ਪਹਿਲਾਂ 5 ਬ੍ਰਾਂਚਾਂ ਦਾ ਮੈਂ ਤੁਹਾਨੂੰ